ਮੰਗਾ ਵੱਜ ਗਿਆ ਗੰਢੀਆਂ ਇੱਕ ਘਟ ਕੋ ਰਾਜ ਦਾ ਯਾਰ ਮੋਟਾ ਗੇ ਬਰਾਬਰ ਬਾਗੇ ਬਰਾਬਰ ਦਵਾ ਸੁਲਜੀ ਜੀ ਜੀਆ ਭਵਾਂ ਜਿਸ ਨੇ ਮੈਨੂੰ ਬਤਾ ਕੇ ਪੜਾਈ ਗਈ We'll <laughs> ਹਾਂਜੀ ਬਾਈ ਜੀ ਕੀ ਘਟਨਾ ਹੋਈ ਹੈ ਕੀ ਨਾਮ ਹੈ ਤੁਹਾਡਾ ਜੀ ਮੇਰਾ ਨਾਮ ਦੀਪਕ ਹੈ ਆਪਣਾ ਉਰੇ ਲੁੱਕ ਪਲਾਂਟ ਹੈਗਾ ਹੈਗਾ ਸ਼ਿਵਮਗਦ ਸੈਕਸ਼ਨ ਦੇ ਨਾਮ ਦਾ ਕੀ ਘਟਨਾ ਹੋਈ ਹੈ ਘਟਨਾ ਜੀ ਗੱਡੀ ਭਰ ਕੇ ਲੈ ਕੇ ਜਾਏ ਬਾਈ ਸਾਰਾ ਡਰਾਈਵਰ ਅੰਡਰ ਲੋਡ ਸੀ ਉਹ ਕੋਈ ਬੱਸ ਵਾਲੇ ਨੇ ਸਾਈਡ ਮਾਰਤੀ ਤੇ ਇਹਨੇ ਕੱਚੇ ਤੋਂ ਲਾਈ ਜਿੱਦੋਂ ਚੜਾਈ ਉੱਤੇ ਉਥੋਂ ਪਲਟ ਗਈ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਗੱਡੀ ਦਾ ਤਾਂ ਹੁਣ ਆ ਕੇ ਬਾਅਦ ਚ ਪਤਾ ਲੱਗੂਗਾ ਜੀ ਖਰ ਹਜੇ ਬੰਦੇ ਨੂੰ ਹਸਪਤਾਲ ਲੈ ਗਏ ਕਿੰਨੀ ਕਿ ਸੱਟਾਂ ਡਰਾਈਵਰ ਦੇ ਸੱਟਾਂ ਗੁਰਜਮੀਆ ਜ਼ਿਆਦਾ ਨੇ ਜੀ ਠੀਕ ਹੈ ਜੀ ਪੁਲਿਸ ਨੂੰ ਸੂਚਿਤ ਕੀਤਾ ਹੈ ਪੁਲਿਸ ਨੂੰ ਅਜੇ ਕਰਾਂਗੇ ਜੀ ਅਜੇ ਪਹਿਲਾਂ ਤਾਂ ਇੱਧਰ ਆਏ ਹਾਂ ਜੀ ਵਿੰਦਰ ਸਿੰਘ ਭਾਈ ਕੀ ਘਟਨਾ ਹੋਈ ਇਹ ਬਾਈ ਜੀ ਆਪਣੇ ਪਲਾਟ ਚੋਂ ਕਾਲਾ ਮਾਲ ਪਿੰਦਾ ਜੀ ਆਪਣਾ ਬੁਰਜੇ ਗੱਡੀ ਭਰ ਕੇ ਜਾਈ ਜਾਂਦੀ ਸੀ ਕਿ ਤੇ ਇੱਕਦਮ ਗੱਡੀ ਨੇ ਬੱਸ ਨੇ ਕੋਲ ਦੀ ਲੰਗੀ ਬੱਸ ਨੇ ਸਾਈਡ ਦਵਾਈ ਇਹਨੇ ਥੱਲੇ ਲਾਤੀ ਥੱਲੇ ਲਹੁੰਦਾ ਸਾਰੇ ਜਦੋਂ ਉੱਪਰ ਚੜਾਈ ਨਾਲ ਦੀ ਲੱਗ ਗਈ ਕਿੰਨਾ ਨੁਕਸਾਨ ਹੋਇਆ ਬਸ ਗੱਡੀ ਦਾ ਤਾਂ ਕਾਫੀ ਨੁਕਸਾਨ ਹੈ ਜੀ ਬੰਦੇ ਦੇ ਵੀ ਸੱਟਾਂ ਵੱਟੀਆਂ ਬੰਦਾ ਹਸਪਤਾਲ ਚ ਗਈ ਕੀ ਨਾਮ ਹੈ ਡਰਾਈਵਰ ਦਾ ਹਾਂਜੀ ਹਾਂਜੀ ਡਰਾਈਵਰ ਦਾ ਕੀ ਨਾਮ ਹੈ ਸਰ ਦਾ ਨਾਮ ਬਤਾਓ ਠੀਕ ਹੈ ਹਾਂਜੀ